ਬੁੱਢਾ ਰਾਮ ਭਾਟੀਆ ਜੀ। ਬਹੁਤ ਹੀ ਸ਼ਰਧਾ, ਪ੍ਰੇਮ, ਭਾਵਨਾ, ਸੰਗਤਾਂ ਦਾ ਬਹੁਤ ਜ਼ਿਆਦਾ ਸਤਿਕਾਰ। ਬੜੀ ਗੁਰੂ ਸਾਹਿਬ ਦੀ ਬਖਸ਼ਿਸ਼, ਕਿਰਪਾ। ਮੰਨਤ ਫੈਸ਼ਨ ਭੂਮੀ ਅੰਗੀਕਾਰ ਕਰਨ। ਜਿਸ ਤਰ੍ਹਾਂ ਆਪ ਜੀ ਨੇ ਮਨ ਦੀ ਭਾਵਨਾ ਨੂੰ ਲੈ ਕੇ ਅਰਦਾਸ ਕਰਾਈ ਆ, ਇਸੇ ਤਰ੍ਹਾਂ ਚੜ੍ਹਦੀ ਕਲਾ ਰਹੇ। ਬਹੁਤ ਬਹੁਤ ਧੰਨਵਾਦ। ਭਨੋਟ ਆਟੋ ਸੇਲ ਕਾਰਪੋਰੇਸ਼ਨ, ਬਹੁਤ ਬਹੁਤ ਧੰਨਵਾਦ। ਬਾਬੇ ਦਰੀਏ ਦੀ ਹੱਟੀ। ਬੜੀ ਸ਼ਰਧਾ, ਪ੍ਰੇਮ, ਵਾਹਿਗੁਰੂ ਜੀ ਦੀ ਬੜੀ ਅਪਾਰ ਬਖਸ਼ਿਸ਼ ਇਸ ਮਾਰਕੀਟ ਦੇ ਉੱਪਰ ਕੁਹਾੜਾ ਰੋਡ ਦੇ ਦੁਕਾਨਦਾਰ ਵੀਰਾਂ ਤੇ ਇਸੇ ਤਰ੍ਹਾਂ ਬਣੀ ਰਹੇ। ਬਹੁਤ ਹੀ ਧੰਨਵਾਦ ਸਾਰੀਆਂ ਸੰਗਤਾਂ ਦਾ। ਰੱਜੂ ਰਾਮ, ਹਰਬੰਸ ਲਾਲ ਬਾਬੂ ਜੀ ਆਏ ਨੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਆ, ਅਰਦਾਸ ਕਰਾਈ ਆ, ਸੋ ਖਜ਼ਾਨੇ ਭਰਪੂਰ। ਜੋ ਮਨ ਦੀਆਂ ਭਾਵਨਾ ਨੂੰ ਲੈ ਕੇ 1100 ਰੁਪਏ ਦੀ ਮਾਇਆ ਅਰਦਾਸ ਕਰਾਈ ਆ, ਜੋ ਮਨ ਦੀਆਂ ਭਾਵਨਾ ਨੂੰ ਲੈ ਕੇ ਅਰਦਾਸ ਕੀਤੀ ਗਈ ਆ, ਸੋ ਖਜ਼ਾਨੇ ਭਰਪੂਰ ਹੋਣ। ਕੁੜੀਆਂ ਘਰ ਦੇ ਵਿੱਚ, ਖੇੜੇ ਦੇ ਵਿੱਚ, ਨਗਰ ਦੇ ਵਿੱਚ ਇਸੇ ਤਰ੍ਹਾਂ ਖੁਸ਼ੀਆਂ ਵਰਤਦੀਆਂ ਰਹਿਣ। ਬਾਬੇ ਦਰੀਏ ਦੀ ਹੱਟੀ। ਉਹ ਵੀ ਰਵਾਲਾ ਸਾਹਿਬ ਬੇਅੰਤ ਮਾਇਆ ਲੈ ਕੇ ਆਏ ਨੇ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਸੋ ਖਜ਼ਾਨੇ ਭਰਪੂਰ ਹੋਣ ਬਾਬੇ ਦਰੀਏ ਦੀ ਹੱਟੀ। ਬੋਲੇ ਸੋ ਨਿਹਾਲ।
ਠੀਕ ਹੈ, ਕੁਹਾੜਾ ਰੋਡ, One Stop Hut, One Stop Hut। ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਬੇਅੰਤ ਮਾਇਆ ਅਰਦਾਸ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਅਰਦਾਸ ਹੋਈ ਹੈ, ਸੋ ਖਜ਼ਾਨੇ ਭਰਪੂਰ, ਇਸੇ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਬਣਾਈ ਰੱਖਣ।
ਸਾਰੇ
ਰਾਮੀ ਬਾਬੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਹੋਵੇ। ਸ਼ਹਿਰ ਦੇ ਵਿੱਚ ਨਗਰ ਕੀਰਤਨ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਨਗਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।